ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਸਿੰਘ ਬਹਿਮਣ, ਅਸੀਂ ਖੜ੍ਹੇ ਆਂ ਪਿੰਡ ਬਹਿਮਣ ਜੱਸਾ ਸਿੰਘ ਆਪਣੇ ਖੇਤ ਵਿੱਚ। ਜਿਵੇਂ ਕਿ ਅੱਜ 11 ਅਕਤੂਬਰ ਨੂੰ ਆਪਾਂ ਪਹਿਲਾਂ ਹੀ ਸਾਰਿਆਂ ਨੂੰ ਬੇਨਤੀ ਕੀਤੀ ਸੀ ਨੇੜੇ ਦੇ ਪਿੰਡਾਂ ਵਾਲੇ ਵੀਰਾਂ ਨੂੰ ਕਿ JCB ਨਾਲ ਆਪਾਂ ਇੱਥੇ ਅੱਜ ਪਾਂਡੋ ਮਿੱਟੀ ਦੀਆਂ ਟਰਾਲੀਆਂ ਭਰੀਆਂ। ਹੁਣੇ JCB ਰੋਕੀ ਹੈ ਆਪਣੇ ਖੇਤ, ਜੋ ਸਿੰਘਪੁਰੇ ਦੀ ਬਿਲਕੁਲ ਹੱਦ ਦੇ ਨਾਲ ਹੈਗਾ। ਤੇ ਆਪਾਂ ਇਹਦੇ ਸੰਬੰਧ 'ਚ ਬੇਨਤੀ ਕੀਤੀ ਸੀ ਨੇੜੇ ਵਾਲੇ ਪਿੰਡਾਂ ਨੂੰ, ਭਾਈ ਜੇ ਕਿਸੇ ਨੂੰ, ਕਿਉਂਕਿ ਐਤਕੀਂ ਮੀਂਹ ਜ਼ਿਆਦਾ ਪੈਣ ਕਰਕੇ ਬਹੁਤੇ ਥਾਵਾਂ ਤੇ ਜਿਹੜੇ ਲੈਂਟਰ ਵੀ ਚੋਂ ਗਏ ਆ, ਲੋਕਾਂ ਨੂੰ ਮਿੱਟੀ ਦੀ ਲੋੜ ਹੁੰਦੀ ਹੈ। ਤੇ ਆਪਾਂ ਇਹ 300 ਰੁਪਏ ਟਰਾਲੀ ਤੇ 500 ਰੁਪਏ ਟਰਾਲੇ ਦੇ ਹਿਸਾਬ ਤੇ ਅੱਜ ਭਰੀ ਹੈ। ਤੇ ਬਹੁਤੇ ਵੀਰਾਂ ਦੇ ਅੱਜ ਫੋਨ ਆਏ ਸੀ, ਉਹਨਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਤੁਹਾਨੂੰ ਇਹਦੇ ਉੱਪਰ ਸਕਰੀਨ ਤੇ ਵੀ ਨੰਬਰ ਲਿਖਿਆ ਹੋਇਆ ਹੈ, ਦੁਬਾਰੇ ਵੀ ਬੋਲ ਦਿੰਦਾ, ਮੇਰਾ ਨੰਬਰ ਹੈ 94176 76998। ਤੁਸੀਂ ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰਕੇ ਜਿਹੜੀ ਆਪਾਂ ਤੋਂ ਪਾਂਡੋ ਮਿੱਟੀ, ਆਪਾਂ ਲੋਡਰ ਵਾਲਾ ਟਰੈਕਟਰ ਜਿਹੜਾ ਤੁਸੀਂ ਬਹੁਤਿਆਂ ਨੇ ਦੇਖਿਆ ਵੀ ਮੇਰੇ ਭਰਾਵਾਂ ਨੇ ਆਪਣੇ ਕੋਲ ਲੱਗਿਆ ਹੋਇਆ ਹੈਗਾ। ਅੱਜ ਜ਼ਿਆਦਾ ਉੱਚਾ ਹੋਣ ਕਰਕੇ ਤੇ ਸਖਤ ਕੰਮ ਹੋਣ ਕਰਕੇ ਆਪਾਂ ਵੀਰਾਂ ਤੋਂ JCB ਦਾ ਜਿਹੜਾ ਪ੍ਰਬੰਧ ਕਰਵਾਇਆ ਸੀਗਾ ਤੇ ਅੱਗੇ ਆਪਾਂ ਲੋਡਰ ਨਾਲ ਇੱਥੇ ਭਰਿਆ ਕਰਾਂਗੇ। ਤੇ ਸਾਡੇ ਨਾਲ ਸੰਪਰਕ ਕਰਕੇ ਤੁਸੀਂ ਆ ਸਕਦੇ ਆ। ਜਿਹੜਾ ਵੀ ਵੀਰ ਹੈ, ਆਪਾਂ ਨੰਬਰ ਤੁਹਾਨੂੰ ਬੋਲ ਹੀ ਦਿੱਤਾ ਹੈਗਾ। ਪਾਂਡੋ ਦੀ ਕਿਸੇ ਨੂੰ ਲੋੜ ਹੋਵੇ, 300 ਰੁਪਏ ਟਰਾਲੀ ਤੇ 500 ਰੁਪਏ ਟਰਾਲਾ ਜਿਹੜਾ ਉਹਦੀ ਭਰਾਈ ਹੈ। ਜਿਹੜੇ ਵੀਰ ਦੂਰ ਨੇੜੇ ਵਾਲੇ ਹੈਗੇ ਗੇ 20-10 ਕਿਲੋਮੀਟਰ ਦੇ ਏਰੀਏ 'ਚ, ਉਹਨਾਂ ਵਾਸਤੇ ਆਪਣੇ ਕੋਲ ਸੱਜਣ ਹੈਗੇ, ਉਹਨਾਂ ਨਾਲ ਆਪਾਂ ਸੰਪਰਕ ਕਰਕੇ ਉਹ ਆਪਸ ਵਿੱਚ ਹੀ ਤਾਲਮੇਲ ਕਰਾਉਣੇ ਆ। ਆਪਾਂ ਉਹਦੇ 'ਚ ਕੁਛ ਨਹੀਂ ਕਰਨਾ ਹੁੰਦਾ, ਕੱਲੀ ਆਪਾਂ ਤਾਂ ਭਰਾਈ ਲੈਣੀ ਹੁੰਦੀ ਹੈ, ਤਾਂ ਉਹਨਾਂ ਕੋਲੇ ਪਹੁੰਚ ਵੀ ਮਿੱਟੀ ਦੀ ਹੋ ਜਾਂਦੀ ਹੈ। ਤੇ ਅੱਜ ਦੀ ਵੀਡੀਓ 'ਚ ਆਪਾਂ ਇੰਨੀ ਗੱਲ ਹੀ ਰੱਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।